ਖਾਲਸੇ ਦੇ ਪਵਿੱਤਰ ਸਿਰਜਣਾ ਦਿਵਸ ਦੀ ਖਾਲਸੇ ਦੇ ਸਿਰਜਣਾ ਸਥਾਨ ਤੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹੁੰਚ ਕੇ ਸਮੁੱਚਾ ਖਾਲਸਾ ਪੰਥ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਖੁਸ਼ੀ ਵੀ ਮਹਿਸੂਸ ਕਰਦਾ, ਮਾਣ ਵੀ ਮਹਿਸੂਸ ਕਰਦਾ ਕਿ ਖਾਲਸੇ ਦੇ ਸਿਰਜਣਾ ਦਿਵਸ ਦੀ ਇਸ ਧਰਤੀ ਤੇ ਆ ਕੇ ਸਿਰਜਣਾ ਦਿਵਸ ਦੇ ਦਿਹਾੜੇ ਤੇ ਅਸੀਂ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਹੜੀ ਤਵੱਕੋ ਖਾਲਸੇ ਤੋਂ ਰੱਖੀ ਸੀ, ਖਾਲਸਾ ਸੋ ਜੋ ਦੁਸ਼ਟ ਕੋ ਗਾਲੇ, ਖਾਲਸਾ ਸੋ ਜੋ ਨਿਰਧਨ ਕੋ ਪਾਲੇ। ਸੋ ਅੱਜ ਮੈਂ ਕਹਿ ਸਕਦਾ ਕਿ ਅਸੀਂ ਜਿਸ ਤਰ੍ਹਾਂ ਖਾਲਸੇ ਦੀ ਮਤਲਬ ਇਹ ਪਹਿਚਾਣ ਕਹਿ ਲਓ, ਖਾਲਸੇ ਦੇ ਨਾਂ ਨਾਲ ਜੁੜੀ ਇੱਕ ਜਥੇਬੰਦੀ ਕਹਿ ਲਓ ਕਿ ਸ਼੍ਰੋਮਣੀ ਅਕਾਲੀ ਦਲ ਜੋ ਪੰਥ ਦੀ ਆਵਾਜ਼ ਆ, ਉਹਦੇ ਵੱਲੋਂ ਆ ਰਹੀ ਲੋਕ ਸਭਾ ਦੀ ਚੋਣ ਜਿਹੜੀ ਆ, ਉਸ ਚੋਣ ਦੇ ਵਿੱਚ ਵੀ ਜਿਹੜੇ ਉਮੀਦਵਾਰ ਐਲਾਨੇ ਜਾਣ ਦਾ ਖਾਲਸੇ ਦੇ ਨਾਂ ਨਾਲ ਜਾਣੀ ਜਾਂਦੀ ਸੀਟ ਸ਼੍ਰੀ ਅਨੰਦਪੁਰ ਸਾਹਿਬ ਤੋਂ ਖਾਲਸੇ ਦੇ ਸਿਰਜਣਾ ਦਿਵਸ ਤੇ ਖਾਲਸੇ ਦੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਵੱਲੋਂ ਮੈਨੂੰ ਸੇਵਾ ਕਰਨ ਲਈ ਇਸ ਥਾਂ ਤੇ ਭੇਜਿਆ। ਇਹ ਮੇਰੇ ਲਈ ਕਈ ਪਾਸਿਆਂ ਤੋਂ ਖੁਸ਼ੀ ਤੇ ਚਾਵਾਂ ਵਾਲਾ ਦਿਹਾੜਾ ਮੈਂ ਕਹਿ ਸਕਦਾ। ਪਾਰਟੀ ਪ੍ਰਧਾਨ ਤੇ ਪਾਰਟੀ ਨੇ ਮੇਰੇ ਤੇ ਵਿਸ਼ਵਾਸ ਕੀਤਾ ਔਰ ਮੈਂ ਕਹਿ ਸਕਦਾ ਕਿ ਸਭ ਤੋਂ ਵੱਡਾ ਵਿਸ਼ਵਾਸ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਤੇ ਕੀਤਾ, ਕਿਉਂਕਿ ਸ਼੍ਰੀ ਅਨੰਦਪੁਰ ਸਾਹਿਬ ਹਲਕੇ ਦੇ ਲੋਕਾਂ ਤੇ ਸਾਨੂੰ ਪੂਰਨ ਭਰੋਸਾ, ਉਹ ਸਭ ਇੱਜ਼ਤ ਮਾਣ ਸਤਿਕਾਰ ਵੀ ਦਿੰਦੇ ਨੇ, ਉਹ ਸਾਡੇ ਨਾਲ ਡਟ ਕੇ ਖੜ੍ਹਦੇ ਨੇ ਔਰ ਉਹਨਾਂ ਨੇ ਹਮੇਸ਼ਾ ਭਾਰਤ ਦੀ ਲੋਕ ਸਭਾ ਵਿੱਚ ਜੇ ਮੈਨੂੰ ਭੇਜਿਆ ਤਾਂ ਇਸ ਇਲਾਕੇ ਦੇ ਲੋਕਾਂ ਦਾ ਬਹੁਤ ਵੱਡਾ ਹੱਥ ਆ। ਸੋ ਅੱਜ ਕਹਿ ਸਕਦਾ ਕਿ ਜਿਹੜੀ ਲੋਕ ਸਭਾ ਦੀ ਆ ਰਹੀ ਚੋਣ ਆ, ਉਹ ਚੋਣ ਕੇਵਲ ਐਮ ਪੀ ਬਣਾਉਣ ਦੀ ਚੋਣ ਨਹੀਂ, ਉਹ ਚੋਣ ਇੱਜ਼ਤ ਤੇ ਅਣਖ ਦਾ ਸਵਾਲ ਵੀ ਆ, ਦਿੱਲੀ ਨਾਲ ਸਿੱਧੀ ਪੰਜਾਬ ਦੀ ਟੱਕਰ ਵੀ ਆ। ਦਿੱਲੀ ਤੇ ਪੰਜਾਬ ਦੀ ਟੱਕਰ ਦੇ ਵਿੱਚ ਮੈਂ ਕਹਿ ਸਕਦਾ ਕਿ ਪੰਜਾਬ ਦੇ ਲੋਕ ਪੰਜਾਬ ਨਾਲ ਖੜ੍ਹਨਗੇ। ਪੰਜਾਬ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ ਔਰ ਪੰਜਾਬ ਦੇ ਲੋਕਾਂ ਨੂੰ ਸ਼੍ਰੋਮਣੀ ਅਕਾਲੀ ਦਲ ਤੇ ਹੀ ਵਿਸ਼ਵਾਸ ਆ, ਕਿਉਂਕਿ ਜਿਹਨੇ ਪੰਜਾਬ ਦਾ ਖਾਧਾ ਪੀਤਾ ਹੰਢਾਇਆ ਉਹ ਲਾਜ਼ਮੀ ਤੌਰ ਤੇ ਪੰਜਾਬ ਨਾਲ ਖੜ੍ਹੇਗਾ। ਅੱਜ ਦਿੱਲੀ ਤੇ ਦਿੱਲੀ ਦੇ ਝੋਲੀ ਚੁੱਕਾਂ ਨੂੰ ਹਾਰ ਦੇਣ ਲਈ ਸਮੁੱਚੀ ਇੱਕ ਆਵਾਜ਼ ਜਿਹੜੀ ਪੰਥ ਦੀ ਜ਼ਰੂਰਤ ਸੀ, ਜਥੇਦਾਰ ਸ੍ਰੀ ਅਕਾਲ ਤਖਤ ਸਾਹਿਬ ਨੇ ਸਮੁੱਚੇ ਖਾਲਸਾਈ ਜਾਹੋ ਜਲਾਲ ਦੇ ਵਿੱਚ ਕੇਸਰੀ ਨਿਸ਼ਾਨ ਲਹਿਰਾਉਣ ਦੀ ਅਪੀਲ ਜਿਹੜੀ ਕੀਤੀ ਆ, ਉਹ ਮੈਂ ਸਮਝਦਾ ਸਮੁੱਚੇ ਖਾਲਸਾ ਪੰਥ ਦੀ ਇਕਜੁੱਟਤਾ, ਇੱਕ ਸੁਰਤਾ ਲਈ ਇੱਕ ਰਾਹ ਬਣਾਇਆ ਔਰ ਉਹਦੇ ਲਈ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈ ਉਹ ਲਾਜ਼ਮੀ ਤੌਰ ਤੇ ਮਜ਼ਬੂਤ ਹੋ ਕੇ ਦਿੱਲੀ ਨਾਲ ਲੜਾਈ ਲੜਨ ਲਈ ਅੱਗੇ ਆਏਗਾ।
ਵੈਸੇ ਤਾਂ ਕਿਵੇਂ ਦੇਖਦੇ ਹੋ ਮੁਕਾਬਲਾ?
ਦੇਖੋ, ਗੱਲ ਇਹ ਆ ਵੀ ਜਿਹੜੇ ਆ ਚੌਂ ਕੋਨੇ ਮੁਕਾਬਲੇ, ਹੋ ਸਕਦਾ ਪੰਜ ਕੋਨੇ ਹੀ ਹੋ ਜਾਣ, ਵੀ ਜਦੋਂ ਅੱਡ ਅੱਡ ਇਹ ਵੱਖਰੀ ਕਿਸਮ ਦੀ ਲੜਾਈ ਹੋਣੀ ਹੈ। ਤੇ ਸਾਨੂੰ ਆਸ ਆ ਵੀ ਜਦੋਂ ਜਿਹੜੀ ਇਹ ਲੜਾਈ ਦੇ ਵਿੱਚ ਕਿਸੇ ਨੇ ਕਾਂਗਰਸ, ਕਿਸੇ ਨੇ ਆਪ ਨਹੀਂ ਦੇਖਣੀ। ਵੈਸੇ ਵੀ ਮੈਂ ਤੁਹਾਨੂੰ ਦੱਸਦਾ, ਜਿਸ ਤਰ੍ਹਾਂ ਆਦਾਨ ਪ੍ਰਦਾਨ ਹੋਏ ਨੇ ਲੀਡਰਾਂ ਦੇ, ਜਿਸ ਤਰ੍ਹਾਂ ਆਦਾਨ ਪ੍ਰਦਾਨ ਇੱਕ ਦੂਜੀ ਪਾਰਟੀ ਚੋਂ ਸੀਟਿੰਗ ਐਮਪੀ ਵੀ ਚਲੇ ਗਏ, ਜਿਨ੍ਹਾਂ ਨੂੰ ਟਿਕਟਾਂ ਦਿੱਤੀਆਂ ਸੀ ਕਈ ਉਹ ਵੀ ਛੱਡ ਕੇ ਦੂਜੀ ਪਾਰਟੀਆਂ 'ਚ ਬਦਲ ਗਏ, ਜਿਵੇਂ ਮੱਝ ਤਾਂ ਗਈ ਸੰਗਲ ਵੀ ਨਾਲੇ ਲੈ ਗਏ। ਤੋ ਇਹ ਹਾਲਤ ਪਹਿਲੀ ਵਾਰੀ ਤੁਸੀਂ ਦੇਖਣ ਨੂੰ ਮਿਲ ਰਿਹਾ। ਤੇ ਮੈਨੂੰ ਐਂ ਲੱਗਦਾ ਵੀ ਹੁਣ ਲੋਕਾਂ ਨੂੰ ਵੀ ਇਹ ਹੱਕ ਆ, ਜੇ ਲੀਡਰ ਇਸ ਤਰ੍ਹਾਂ ਵੱਡੇ ਪੱਧਰ ਤੇ ਆਦਾਨ ਪ੍ਰਦਾਨ ਕਰ ਸਕਦੇ ਨੇ, ਜੇ ਲੀਡਰ ਜਿਹੜੇ ਦੋ ਵਾਰੀ ਮੁੱਖ ਮੰਤਰੀ ਰਹੇ ਕੈਪਟਨ ਅਮਰਿੰਦਰ ਸਿੰਘ, ਉਹ ਪਾਰਟੀ ਛੱਡ ਸਕਦੇ ਨੇ, ਸੁਨੀਲ ਜਾਖੜ ਜੀ ਪ੍ਰਧਾਨ ਰਹੇ ਪਾਰਟੀ ਦੇ, ਉਹ ਛੱਡ ਸਕਦੇ ਨੇ, ਤੇ ਕਈ ਸੀਟਿੰਗ ਐਮਪੀ ਕਾਂਗਰਸ ਦੇ ਛੱਡ ਕੇ ਬੀਜੇਪੀ ਚਲੇ ਗਏ, ਜੇ ਉਹ ਪਾਰਟੀਆਂ ਛੱਡ ਸਕਦੇ ਨੇ, ਤਾਂ ਮੈਨੂੰ ਲੱਗਦਾ ਪੰਜਾਬ ਦੇ ਨਾਂ ਤੇ, ਪੰਜਾਬੀਅਤ ਦੇ ਨਾਂ ਤੇ ਲਾਜ਼ਮੀ ਤੌਰ ਤੇ ਭਾਵੇਂ ਕੋਈ ਆਪ ਪਾਰਟੀ ਦਾ, ਭਾਵੇਂ ਕੋਈ ਕਾਂਗਰਸ ਪਾਰਟੀ 'ਚ ਆ, ਲਾਜ਼ਮੀ ਤੌਰ ਤੇ ਉਹ ਅਕਾਲੀ ਦਲ ਨਾਲ ਖੜੇਗਾ ਜਦੋਂ ਪੰਜਾਬ ਤੇ ਪੰਜਾਬੀ ਦੀ ਗੱਲ ਆਏਗੀ। ਇਸ ਕਰਕੇ ਸਾਨੂੰ ਪੂਰਾ ਭਰੋਸਾ ਕਿ ਅਸੀਂ ਪੰਜਾਬ ਦੇ ਲਈ ਸਿੰਗ ਫਸਾਏ ਆ, ਅਸੀਂ ਪੰਜਾਬ ਦੇ ਲਈ ਦਿੱਲੀ ਨਾਲ ਟੱਕਰ ਲਈ ਆ, ਤੇ ਪੰਜਾਬ ਦੇ ਲੋਕ ਸਾਡੀ ਪਿੱਠ ਤੇ ਆਉਣਗੇ। ਲਾਜ਼ਮੀ ਤੌਰ ਤੇ ਸਾਨੂੰ ਪੂਰਾ ਭਰੋਸਾ, ਕਿਸੇ ਨੇ ਕਾਂਗਰਸ ਨਹੀਂ ਦੇਖਣੀ, ਕਿਸੇ ਨੇ ਆਪ ਪਾਰਟੀ ਨਹੀਂ ਦੇਖਣੀ, ਨਿਰੋਲ ਪੰਜਾਬ ਦੇਖਣਾ, ਪੰਜਾਬੀ ਦੇਖਣੀ ਆ, ਪੰਜਾਬ ਦਾ ਭਵਿੱਖ ਦੇਖਣਾ, ਉਹ ਲਾਜ਼ਮੀ ਤੌਰ ਤੇ ਅਕਾਲੀ ਦਲ ਨਾਲ ਖੜਨਗੇ, ਐਸਾ ਸਾਨੂੰ ਵਿਸ਼ਵਾਸ।
ਤੁਹਾਨੂੰ ਲੱਗਦਾ ਕਿ ਤੁਸੀਂ ਜਦੋਂ ਇੱਥੇ ਜਨਤਾ ਦੀ ਨੁਮਾਇੰਦਗੀ ਕੀਤੀ ਤਾਂ ਉਹ ਵਾਅਦੇ
ਮੈਨੂੰ ਇਸ ਗੱਲ ਦਾ ਮਾਣ ਆ ਕਿ ਭਾਵੇਂ ਇਸ ਸੀਟ ਤੋਂ ਬੜੇ ਐਮਪੀ ਚੁਣ ਕੇ ਗਏ ਹੋਣੇ, ਪਰ ਕੁਦਰਤੀ ਤੌਰ ਤੇ ਵਾਹਿਗੁਰੂ ਦੀ ਕਿਰਪਾ, ਮੈਂ ਅੱਜ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਵਿਸਾਖੀ ਦੇ ਦਿਹਾੜੇ ਤੇ ਵਧਾਈ ਦੇ ਕੇ ਇਹ ਕਹਿ ਕੇ ਆਇਆ ਕਿ ਗੁਰੂ ਨੇ ਮੇਰੇ ਤੇ ਕਿਰਪਾ ਕੀਤੀ, ਇੱਥੋਂ ਦੇ ਇਲਾਕੇ ਨੇ, ਲੋਕਾਂ ਨੇ ਮੈਨੂੰ ਚੁਣ ਕੇ ਮੈਂਬਰ ਪਾਰਲੀਮੈਂਟ ਬਣਾ ਕੇ ਭੇਜਿਆ। ਭਾਵੇਂ ਦੋ ਵਾਰੀ ਮੈਂ ਪਹਿਲਾਂ ਵੀ ਐਮਪੀ ਰਿਹਾ ਸੀ, ਪਰ ਉਦੋਂ ਇਹ ਕਿਰਪਾ ਨਹੀਂ ਹੋਈ ਗੁਰੂ ਦੀ। ਅਨੰਦਪੁਰ ਸਾਹਿਬ ਤੋਂ ਐਮਪੀ ਬਣ ਕੇ ਗਿਆ ਤਾਂ ਗੁਰੂ ਨੇ ਬਖਸ਼ਿਸ਼ ਕੀਤੀ, ਥਾਪਨਾ ਦਿੱਤੀ, ਤੇ ਗੁਰੂ ਕਲਗੀਧਰ ਪਾਤਸ਼ਾਹ ਦੇ ਲਾਡਲਿਆਂ ਨੂੰ ਦੀ ਸ਼ਹਾਦਤ ਵਾਲੇ ਦਿਨ ਸਤਾਈ ਦਸੰਬਰ ਦੋ ਹਜ਼ਾਰ ਸਤਾਰਾਂ ਨੂੰ ਭਾਰਤ ਦੀ ਲੋਕ ਸਭਾ ਵਿੱਚ ਪਹਿਲੀ ਵਾਰੀ ਆਜ਼ਾਦ ਭਾਰਤ ਦੇ ਵਿੱਚ ਸ਼ਰਧਾਂਜਲੀ ਭੇਟ ਕਰਨ ਦਾ ਮੈਨੂੰ ਕੌਮੀ ਇਹ ਇੱਕ ਮੈਂ ਸਮਝਦਾ ਸੇਵਾ ਕਰਨ ਦਾ ਮੌਕਾ ਗੁਰੂ ਨੇ ਦਿੱਤਾ, ਤੇ ਸਾਰੇ ਹਿੰਦੁਸਤਾਨ ਦੇ ਮੈਂਬਰਾਂ ਨੇ ਮੇਰੇ ਉਸ ਮਤੇ ਦੀ ਪ੍ਰੋੜਤਾ ਕੀਤੀ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਸਤਿਕਾਰ ਭੇਟ ਹੋਇਆ ਪਹਿਲੀ ਵਾਰੀ ਆਜ਼ਾਦ ਭਾਰਤ। ਸ਼ਹੀਦ ਊਧਮ ਸਿੰਘ ਦਾ ਬੁੱਤ ਜਲਿਆਂਵਾਲੇ ਬਾਗ ਦੇ ਗੇਟ ਤੇ ਸੌ ਸਾਲਾਂ 'ਚ ਨਹੀਂ ਸੀ ਕਿਸੇ ਨੇ ਲਾਇਆ, ਤੇ ਮੈਂ ਮੋਹਾਲੀ ਦੀ ਇੱਕ ਸੰਸਥਾ ਨੇ ਬਣਾਇਆ। ਮੈਂ ਰਾਜਨਾਥ ਜੀ ਨੂੰ ਕਹਿ ਕੇ ਨਾਲ ਲੈ ਕੇ, ਭਾਵੇਂ ਟਰਸਟ ਨੇ ਵੀ ਮਤਾ ਪਾ ਕੇ ਬੁੱਤ ਲਾਉਣ ਤੋਂ ਨਾ ਕੀਤੀ ਹੋਈ ਸੀ, ਪਰ ਰਾਜਨਾਥ ਜੀ ਨੇ ਮੇਰੀ ਗੱਲ ਮੰਨੀ ਤੇ ਅਸੀਂ ਜਾ ਕੇ ਉੱਥੇ ਬੁੱਤ ਲਾਇਆ। ਅੱਜ ਬੁੱਤ ਲੱਗਿਆ ਹੋਇਆ, ਇਹ ਵੀ ਇੱਕ ਇਤਿਹਾਸਕ ਕੰਮ ਸੀ।
ਸੱਜਣ ਕੁਮਾਰ ਵਰਗੇ ਜਿਹੜੇ ਪੰਜ ਮਿੰਟ ਵੀ ਜਿਹੜੇ ਸਿੱਖਾਂ ਦੇ ਕਾਤਲ ਕਿਸੇ ਨੇ ਥਾਣੇ 'ਚ ਨਹੀਂ ਬਿਠਾਏ, ਅਸੀਂ ਸਾਲਾਂ ਬੱਧੀ ਜੇਲ੍ਹਾਂ ਵਿੱਚ ਡੱਕ ਕੇ ਰੱਖੇ। ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਹਰ ਮਹੀਨੇ ਅਰਦਾਸ ਕਰਦੇ ਸੀ ਸਵਰਗੀ ਵਡਾਲਾ ਸਾਹਿਬ, ਤੇ ਅਸੀਂ ਉਹ ਸੱਚ ਕਰਕੇ ਦਿਖਾਇਆ, ਕਾਲੀ ਸੂਚੀ ਖਤਮ ਕਰਕੇ ਦਿਖਾਈ। ਅੰਤਰਰਾਸ਼ਟਰੀ ਹਵਾਈ ਅੱਡਾ ਮੋਹਾਲੀ, ਜਿਹੜਾ ਇੱਕ ਛੋਟਾ ਜਿਹਾ ਸੂਬਾ ਜਿੱਥੇ ਦੋ ਅੰਤਰਰਾਸ਼ਟਰੀ ਹਵਾਈ ਅੱਡੇ ਬਣ ਗਏ, ਪਹਿਲਾਂ ਅੰਮ੍ਰਿਤਸਰ ਸਾਹਿਬ ਦਾ ਸੀ, ਦੂਜਾ ਅਸੀਂ ਮੋਹਾਲੀ ਵਾਲਾ ਵੀ ਬਣਵਾ ਲਿਆ। ਤੇ ਮੋਹਾਲੀ ਵਾਲੇ ਅੱਡੇ ਏਅਰਪੋਰਟ ਤੇ ਅਸੀਂ ਕਾਰਗੋ ਵਿਵਸਥਾ ਵੀ ਤਿਆਰ ਕਰਾਈ ਆ। ਮੈਨੂੰ ਅਫਸੋਸ ਆ ਕਿ ਜਿਹੜੇ ਹੁਣ ਐਮਪੀ ਰਹੇ ਤਿਵਾੜੀ ਸਾਹਿਬ, ਉਹਨਾਂ ਨੇ ਯਤਨ ਨਹੀਂ ਕੀਤੇ, ਨਹੀਂ ਹੁਣ ਨੂੰ ਕਾਰਗੋ ਵਿਵਸਥਾ ਜਿਹੜੀ ਆ ਉੱਥੇ ਸ਼ੁਰੂ ਹੋ ਜਾਣੀ ਸੀ। ਇੱਥੋਂ ਦਾ ਅਨਾਜ, ਆਂਡੇ, ਮੀਟ, ਦੁੱਧ, ਸਬਜ਼ੀਆਂ, ਫਲ ਸਭ ਬਾਹਰਲੇ ਮੁਲਕਾਂ ਨੂੰ ਮੋਹਾਲੀ ਦੇ ਅੱਡੇ ਏਅਰਪੋਰਟ ਤੋਂ ਜਾਣ ਲੱਗ ਜਾਣੇ ਸੀ। ਇਹ ਵਿਵਸਥਾ ਸਾਡੀ ਕਰਾਈ ਹੋਈ ਆ। ਜੇ ਲੋਕਾਂ ਨੇ ਹੁਣ ਮੌਕਾ ਦਿੱਤਾ, ਸਭ ਤੋਂ ਪਹਿਲਾਂ ਮੇਰਾ ਸੁਪਨਾ ਹੋਏਗਾ ਕਿ ਮੋਹਾਲੀ ਦੇ ਅੰਤਰਰਾਸ਼ਟਰੀ ਹਵਾਈ ਅੱਡੇ ਦੀ ਕਾਰਗੋ ਸਿਸਟਮ ਨੂੰ ਚਲਾਇਆ ਜਾਵੇ ਤੇ ਬਾਹਰ ਮੁਲਕਾਂ ਨੂੰ ਇੱਥੋਂ ਸਮਾਨ ਪਹੁੰਚਾਇਆ ਜਾਵੇ। ਦੂਜਾ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ, ਭਾਵੇਂ ਲੋਕ ਸਭਾ ਵਿੱਚ ਮੈਂ ਇੱਕ ਵਾਰੀ ਨਹੀਂ ਅਨੇਕਾਂ ਵਾਰੀ ਆਵਾਜ਼ ਉਠਾਈ ਸੀ, ਹੁਣ ਮੈਂ ਫੇਰ ਵਾਰ-ਵਾਰ ਜ਼ੋਰ ਦੇ ਕੇ ਮੈਨੂੰ ਪੂਰੀ ਆਸ ਆ ਕਿ ਅਸੀਂ ਪਾ ਜਿਹੜੀ ਐਮ ਐਸ ਪੀ ਚਾਹੇ ਗਾਰੰਟੀ ਦਿਓ, ਕੁਛ ਕਰੋ, ਸਾਰਿਆਂ ਗੱਲਾਂ 'ਚੋਂ ਜੇ ਕੋਈ ਫਾਇਦਾ ਤਾਂ ਮਤਲਬ ਵਾਹਗਾ ਤੇ ਹੁਸੈਨੀ ਵਾਲਾ ਬਾਰਡਰ ਜਿਹੜੇ ਨੇ ਉਹ ਵਪਾਰ ਲਈ ਖੁੱਲ੍ਹੇ ਹੋਣੇ ਚਾਹੀਦੇ ਨੇ। ਜਿਵੇਂ ਸਮੁੰਦਰੀ ਰਸਤੇ ਵਸਤੂਆਂ ਜਿਹੜੀਆਂ ਜਾਂਦੀਆਂ ਨੇ ਉਹ ਸੜਕ ਰਾਹੀਂ ਵੀ ਜਾਣ, ਇਹ ਸਾਡੀ ਇੱਕ ਸੋਚ ਆ। ਅਨੰਦਪੁਰ ਸਾਹਿਬ ਤੋਂ ਅੰਮ੍ਰਿਤਸਰ ਸਾਹਿਬ ਲਈ ਟ੍ਰੇਨ ਤੁਸੀਂ ਕਦੇ ਸੋਚਿਆ ਹੀ ਨਹੀਂ ਹੋਣਾ, ਆਹ ਜਿੰਨੇ ਬੈਠੇ ਆ ਕਿਸੇ ਨੇ ਪੁੱਛ ਸੋਚਿਆ ਹੀ ਨਹੀਂ ਹੋਣਾ ਵੀ ਅੰਮ੍ਰਿਤਸਰ ਲਈ ਇੱਥੋਂ ਟ੍ਰੇਨ ਚੱਲ ਸਕਦੀ ਹੈ। ਤੇ ਬਲਕਿ ਜਦੋਂ ਮੈਂ ਮੰਗ ਰੱਖੀ ਤਾਂ ਜਿਹੜਾ ਚੇਅਰਮੈਨ ਤੇ ਮੈਂਬਰ ਆਪਰੇਸ਼ਨ ਸੀ ਉਹ ਵੀ ਹੱਸਦੇ ਸੀ, ਕਹਿੰਦੇ ਰੇਲ ਲਾਈਨ ਹੈ ਨਹੀਂ, ਰੇਲ ਕਿਵੇਂ ਚੱਲੇਗੀ। ਜਦੋਂ ਮੈਂ ਮੰਤਰੀ ਜੀ ਨੂੰ ਕਿਹਾ ਵੀ ਇਹਨਾਂ ਨੂੰ ਪੁੱਛੋ ਵੀ ਅਨੰਦਪੁਰ ਸਾਹਿਬ ਤੋਂ ਮੋਰਿੰਡੇ ਲਈ ਹੈ, ਕਹਿੰਦੇ ਹੈ। ਤੇ ਮੋਰਿੰਡੇ ਤੋਂ ਲੁਧਿਆਣਾ ਅੰਮ੍ਰਿਤਸਰ ਰੇਲ ਲਾਈਨ ਹੈ, ਕਹਿੰਦੇ ਹੈ। ਮੰਤਰੀ ਕਹਿੰਦਾ ਫਿਰ ਮੈਂ ਖਟਕੜ ਕਲਾਂ ਆਉਣਾ, ਰੇਲ ਚਲਾਉਣੀ ਆ, ਝੰਡੀ ਦੇ ਕੇ ਇੱਥੋਂ ਚਲਾ ਕੇ ਗਏ। ਇੱਕ ਇੱਕ ਮੈਂ ਹੋਰ ਦੱਸਦਾ, ਇੱਕੋ ਇੱਕ ਹਲਕਾ ਅਨੰਦਪੁਰ ਸਾਹਿਬ ਜਿੱਥੇ ਢਾਈ ਦਰਜਨ ਦੇ ਕਰੀਬ ਅੰਡਰ ਰੇਲਵੇ ਬ੍ਰਿਜ ਬਣੇ ਹੋਏ ਨੇ। ਪੰਜਾਬ ਦੇ ਕਿਸੇ ਲੋਕ ਸਭਾ ਹਲਕੇ 'ਚ ਇੰਨੇ ਰੇਲਵੇ ਬ੍ਰਿਜ ਨਹੀਂ ਹੋਣੇ, ਔਰ ਮੈਂ ਪੰਜ ਸਾਲਾਂ ਦੇ ਅੰਦਰ ਅੰਦਰ ਇਹ ਕਰਾਏ। ਚੰਡੀਗੜ੍ਹ ਤੋਂ ਜਲੰਧਰ ਦਾ ਸਫ਼ਰ ਤਿੰਨ ਘੰਟੇ ਤੋਂ ਵੀ ਉੱਤੇ ਸਮਾਂ ਲੱਗਦਾ ਸੀ, ਅੱਜ ਦੋ ਘੰਟੇ ਤੋਂ ਵੀ ਘੱਟ ਸਮੇਂ 'ਚ ਅਸੀਂ ਪਹੁੰਚ ਜਾਂਦੇ।